ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਹੈ ਬਾਈ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ ਜੀ।
ਵਧੀਆ ਭਰਾ, ਬਹੁਤ ਵਧੀਆ। ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ ਠੀਕ ਹੈ ਬਾਈ।
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਨੇੜੇ ਪਿੰਡ ਕਿਹੜਾ ਜੀ?
ਨੇੜੇ ਵੀਰੇ ਇਧਰ ਭਦੌੜ ਰਹਿ ਗਿਆ, ਇਧਰੋਂ ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ, ਬਾਹਰ ਨਾਲ ਭਾਗੀ ਰਹਿ ਗਏ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਹੂੰ ਠੀਕ ਆ। ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਡਾਕਟਰ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ, ਠੀਕ ਆ, ਡੰਗਰ ਦੇਖਣ ਤੋਂ ਪਹਿਲਾਂ ਇੰਨੀ ਕੁ ਹੱਥ ਜੋੜ ਕੇ ਬੇਨਤੀ ਆ ਵੀ ਤਿੰਨੇ ਡੰਗਰ ਕੱਦਵਾਰ ਹੋਣਗੇ, ਕੋਈ ਛੋਟਾ ਨਹੀਂ ਹੋਊਗਾ, ਕੋਈ ਲਿੱਸਾ ਨਹੀਂ ਹੋਊਗਾ, ਕੋਈ ਥਣਾ ਦਾ ਗਲਤ ਨਹੀਂ ਹੋਊਗਾ।
ਹੂੰ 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 ਠੀਕ ਆ। ਠੀਕ ਆ।
ਠੀਕ ਆ, ਚਮਕ ਦਮਕ ਵਾਲੇ ਹੋਣਗੇ, ਬੰਦੇ ਦਾ ਗੇੜਾ ਨਹੀਂ ਵੱਜਦਾ ਵੀ ਕਵਾਂਗੇ ਕੀ ਤੇ ਨਿਕਲੂਗਾ ਕੀ, ਤੈਨੂੰ ਵੀ ਪਤਾ ਯਾਰ ਡੰਗਰ ਕਿਹੋ ਜਿਹੇ ਆ।
ਹੂੰ ਹੂੰ
ਠੀਕ ਆ ਨਾ ਗੱਲ?
ਸਹੀ ਹੈ।
ਗਰਮੀ ਝੱਲਣ ਵਾਲੇ ਸੌਦੇ ਆਗੇ, ਵਧੀਆ ਸਾਫ ਸੁਥਰੀਆਂ ਬੈੜਾਂ ਥਣ ਲੇਵੇ ਵਾਲੀਆਂ।
ਹੂੰ
ਠੀਕ ਆ, ਸਾਰੀਆਂ ਵੀਹ ਤੋਂ ਬਾਹਰ ਵਾਲੀਆਂ ਬਾਬਾ ਗਾਲੀਆਂ।
ਠੀਕ ਆ।
ਡੰਗਰ ਦਾ ਹੁਣ ਤੈਨੂੰ ਪਤਾ ਮਹੀਨਾ ਡੇਢ ਮਹੀਨਾ ਵੀਡੀਓ ਤਾਂ ਪਾਈ ਨਹੀਂ ਯਾਰ, ਮਾਲ ਆਈ ਜਾਂਦਾ ਵਿਕੀ ਜਾਂਦਾਗਾ।
ਸਹੀ ਹੈ। ਹੂੰ
ਠੀਕ ਆ ਨਾ? ਇਹ ਵੇਖ ਲਓ ਬਾਈ, ਜਿਹਦਾ ਕੋਈ ਸੌਦਾ ਹੁੰਦਾ ਪੰਜ ਹਜ਼ਾਰ ਸਾਈ ਪਵਾਵਾਂਗੇ ਬਾਈ।
ਠੀਕ ਆ।
ਮੁੜ ਕੇ ਕੱਲ ਵੀ ਬਾਈ ਆ ਗਾਂ ਦਾ ਸੌਦਾ ਹੁੰਦਾ ਸੀਗਾ, ਵੀਡੀਓ ਤੋਂ ਬਿਨਾਂ ਆਪਾਂ ਪਹਿਲਾਂ ਗਾਈਆਂ ਭੇਜੀਆਂ ਸੀ।
ਹੂੰ
ਠੀਕ ਆ ਨਾ ਗੱਲ? ਬੰਦੇ ਕਹਿੰਦੇ ਆ ਕਿ ਬੰਦਿਆਂ ਨੇ ਮੁੜ ਕੇ ਪਹਿਲਾਂ ਤਾਂ ਫੋਨ ਚੱਕੀ ਗਿਆ, ਮੁੜ ਕੇ ਚੱਕਣੋਂ ਹਟ ਗਏ। ਉਹ ਗੱਲਾਂ 'ਚ ਬਈ ਸਾਨੂੰ ਵੀ ਦੁੱਖ ਲੱਗਦਾ ਤੇ ਅਗਲੇ ਨੂੰ ਵੀ ਲੱਗਦਾ।
ਹੂੰ ਹੂੰ ਸਹੀ ਹੈ ਬਾਈ।
ਠੀਕ ਹੈ ਨਾ ਗੱਲ? ਓਕੇ ਰਿਪੋਰਟਾਂ ਹੋਣਗੀਆਂ, ਮਾੜਾ ਦੇਖ ਕੇ ਧਿਆਨ ਨਾਲ ਬੰਦਾ ਮੁੱਲ ਲਾ ਕੇ ਦੂਜੀਆਂ ਵੀਡੀਓ ਤੇ ਮੁੱਲ ਮਿਲਾ ਕੇ ਆਪਾਂ ਨੂੰ ਮੁੱਲ ਲਾਵੇ।
ਠੀਕ ਹੈ ਬਾਈ, ਠੀਕ ਹੈ। ਤੇ ਕਿਹੜਾ ਸੂਆ ਸੂਈ ਹੈ ਭੈਣ?
ਡਾਕਟਰ ਵੀਰੇ ਦੂਜਾ ਸੂਆ, ਇਹ ਸੁਬਾਹ ਸੂਈ ਆ ਬਾਈ, ਮੰਨ ਕੇ ਚੱਲ ਵੀ ਦਸ ਕੁ ਵਜੇ।
ਹੂੰ ਠੀਕ ਆ। ਓਕੇ।
ਜਰਸੀ ਵੱਛੀ ਨੂੰ ਬਹੁਤ ਪਿਆਰੀ ਨੇ ਉਹਨੇ ਵੀਰੇ ਜਨਮ ਦਿੱਤਾ।
ਬੱਚੀ ਦੇਤੀ।
ਹਾਂ ਹਾਂ,
ਬੱਚੀ ਬੜੀ ਚੰਗੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ। ਕਿਆ ਬਾਤ, ਬੜੀ ਚੰਗੀ ਹੈ ਨਾ ਬੱਚੀ, ਕੁਆਲਿਟੀ ਦੇਖੋ ਬੱਚੀ ਦੀ।
ਇੱਕ ਨੰਬਰ ਬੱਚਾ ਬਾਈ, ਬਹੁਤ ਹਾਂ ਕੱਦ ਵਾਲੀ ਆ।
ਹੂੰ ਕਿਆ ਬਾਤ ਆ।
ਆ ਜਾ ਪੁੱਤ, ਕੱਦ
ਫੇਸ ਫੂਸ ਬੜਾ ਪਿਆਰਾ ਦੇਖੋ ਬਈ, ਬਿਊਟੀ ਇੱਕ ਨੰਬਰ ਆ। ਬੱਚਾ ਬੱਚੀ ਦੇਤੀ।
ਬਿਲੇ ਬਿਲੇ ਅੱਖਾਂ ਜਰਸੀ ਦੀਆਂ।
ਸਹੀ ਗੱਲ ਆ ਬਾਈ,
ਸੀਮਨ ਪਤਾ ਨਹੀਂ ਕਿਹੜਾ ਯਾਰ, ਐਵੇਂ ਝੂਠ ਮਾਰ ਕੇ ਕਹਿਦਾ ਮੈਂ ਹਨਾ ਵੀ ਆਹ ਸੀਮਨ ਆ ਫਲਾਨਾ ਢੌਂਕਾ, ਪਰ ਕੱਦ ਵਾਲੀ ਜਾਨ ਜੰਦਾਰੀ ਆ, ਥਣਾ ਥੁਣਾ ਦੀ ਵੀ ਭਾਗਾਂ ਵਾਲੀ ਓਕੇ ਰਿਪੋਰਟ ਆ।
ਸਹੀ ਹੈ, ਸਹੀ ਹੈ ਬਾਈ। ਹੂੰ ਤੇ ਜੇਰ ਪੈ ਗਈ, ਜੇਰ ਉਹ ਪਈ ਆ ਰੱਖੀ ਬਾਈ।
ਜੇਰ ਜੂਰ ਵੀਰੇ ਉਹ ਪਈ ਆ, ਜੇਰ ਤੋਂ ਬਿਨਾਂ ਤਾਂ ਆਪਾਂ ਵੀਡੀਓ ਸੌਖਾ ਬਣਾਉਂਦੇ ਹੀ ਨਹੀਂ।
ਹੂੰ ਹੂੰ
ਜੇਰ ਜੂਰ ਦੀ ਡੰਨ ਹੋਊਗੀ, ਜਾਨ ਵਾਲੀ, ਕੱਦ ਵਾਲੀ, ਚਮਕ ਵਾਲੀ।
ਹੂੰ
ਐ ਨਹੀਂ ਪਤਾ ਵੀਰੇ ਦੰਦਾਂ 'ਚ ਹੋਵੇ, ਪਰ ਮੈਂ ਦੰਦਾਂ ਦਾ ਵੇਰਵਾ ਨਹੀਂ ਪਾਉਂਦਾ।
ਠੀਕ ਆ। ਥਾਣ ਥੂਣ ਬੜਾ ਕਮਾਲ ਆ ਹਨਾ।
ਮੈਂ ਕਹਿੰਦਾ ਇੱਕ ਨੰਬਰ ਚਾਰੇ ਥਣ ਹੋਣਗੇ, ਚਾਰੇ ਤਿੰਨੇ ਗਾਈਆਂ ਦੇ ਬਾਈ, ਕੋਈ ਫੋਟ ਨਹੀਂ ਹੋਊ, ਕੋਈ ਛਾਂਗ ਨਹੀਂ ਹੋਊ।
ਹੂੰ ਹੂੰ ਠੀਕ ਆ।
ਠੀਕ ਆ, ਕੱਲ ਨੂੰ ਇੱਥੇ ਆ ਕੇ ਬੰਦਾ ਐ ਕਰੇ ਐ ਜੋ ਫਲਾਨਾ ਨਾ ਹੋਊਗਾ, ਉਹ ਚੀਜ਼ ਦਾ ਕੋਈ ਫਾਇਦਾ ਨਹੀਂਗਾ।
ਹੂੰ ਸਹੀ ਆ।
ਆ ਬੱਚੀ ਬੜੀ, ਮੈਂ ਤੈਨੂੰ ਪਹਿਲਾਂ ਹੀ ਕਹਤਾ ਬਾਈ, ਇਹ ਆ ਬੱਚੀ ਬਣੀ, ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂਗਾ ਵੀ ਆਪਾਂ ਅਗਲੇ ਨੂੰ ਕਹਿ ਦਈਏ ਨਿਕਲੇ ਕੁਛ ਹਨਾ।
ਕੱਦ ਵੀ ਚੰਗਾ ਹਨਾ, ਕੱਦ ਬਹੁਤ ਆ। ਹੂੰ ਸਹੀ ਗੱਲ ਆ ਬਾਈ। ਹੂੰ ਫੇਸ ਦੀ ਬਿਊਟੀ ਕਮਾਲ ਤੇ ਤੋਰਾ ਚੈੱਕ ਕਰੋ, ਪਲੀ ਵੀ ਫੁੱਲ ਫੁੱਲ ਬਰੀਡ, ਕਿਆ ਬਾਤ।
ਤੇ ਤੁਰਦੀ ਤਰਦੀ ਦਿਖਾਈ। ਇੱਥੇ ਬੰਨ। ਥੋੜੀ ਜਿਹੀ ਵੀਰੇ ਤਾਜ਼ੀ ਆ ਗਈ।
ਬੱਚੇ ਦਾ ਜ਼ਰੂਰ ਕਰੂਗੀ ਥੋੜਾ ਜਿਹਾ।
ਜ਼ਰੂਰ ਬਾਈ, ਤਾਜ਼ੀ ਆ ਵੀਰੇ, ਚਮਕ ਦਮਕ ਥਣ ਲੇਵਾ ਤਾਂ ਕਹਿੰਦੀ ਮੈਨੂੰ ਹੀ ਲੱਗਿਆ।
ਹੂੰ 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 ਸਹੀ ਆ ਬਾਈ, ਲੈ।
ਓਕੇ ਰਿਪੋਰਟਾਂ ਆਉਣਗੀਆਂ ਡੰਗਰ ਲਈ ਤਾਂ ਸੁੱਖ ਨਾਲ ਪ੍ਰਮਾਤਮਾ ਦੀ ਕਿਰਪਾ ਨਾਲ ਚੰਗਾ ਬਾਈ।
ਹੂੰ
ਚੰਗੇ ਡੰਗਰ ਦੀ ਥੋੜੀ ਜਿਹੀ ਬਾਈ ਉਹ ਆ ਗਈ ਮਾਰਕੀਟ ਆ ਮਾੜਾ।
ਸਹੀ ਗੱਲ ਆ। ਬਾਹਲੀ ਪਲੀ ਵੀ ਆ ਨਾ ਬੈੜ। ਹੂੰ
ਇੱਕ ਨੰਬਰ ਆ ਬਾਈ, ਤੁਰਦੀ ਜਾਨ ਕੱਢਦੀ ਆ
ਬਰੀਡ ਤਾਂ ਫੁੱਲ ਆ ਕਿ ਨਹੀਂ?
ਵੀਰੇ।
ਹੂੰ
ਓਕੇ ਰਿਪੋਰਟਾਂ ਹੋਣਗੀਆਂ, ਠੀਕ ਆ। ਠੰਡੀ ਸੀਲ ਆ, ਕੱਦ ਵੈਡ ਫੁੱਲ ਵਜਨ ਵਾਲੀ ਵੱਛੀ ਹੈਗੀ।
ਹੂੰ ਖਾਣ ਲਈ ਬਾਈ ਬੜਾ ਚੰਗਾ ਯਾਰ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਥਣ ਬਾਈ ਚੋਣ ਇੰਨਾ ਚੰਗਾ ਲੱਗਿਆ ਨਾ ਬੈਠ ਨੂੰ, ਤੂੰ ਕਹਵੇਂਗਾ ਵੀ ਠੀਕ ਆ ਯਾਰ।
ਹੂੰ ਸਹੀ ਗੱਲ।
ਓਏ ਪੁੱਤ ਓਏ
ਲੈ ਪਛਾਂ ਤੋਂ ਲੇਵਾ ਚੈੱਕ ਕਰਿਓ ਬਈ, ਕਿੰਨਾ ਕੁ ਬੋਲਾ ਬੋਲਾ ਕੱਢਿਆ ਦੀਪੇ ਨੇ ਫਿਰ?
ਬੋਲਾ ਬਾਈ, ਕੋਈ ਯਕੀਨ ਮੰਨੇ ਨਾ ਮੰਨੇ, ਛੇ ਕਿਲੋ ਬੋਲੀ ਚੋਤੀ ਗਾਂ ਸੌਖੀ।
ਹੂੰ ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਵੀਰੇ ਕਈ ਭਾਗਾਂ ਵਾਲੀ ਦੇ ਦੂਗੇ, ਕਹਿਣ ਨੂੰ ਜੋ ਮਰਜ਼ੀ ਕਹਿ ਲਾ, ਪਲੂਨ ਨੇ ਦੁੱਧ ਦਿੱਤਾ ਨੇ ਉੱਨੀ ਤੋਂ ਵੀਹ ਕਿਲੋ।
ਹੂੰ ਠੀਕ ਆ ਬਾਈ,
ਇਹ ਤਾਂ ਯਾਰ ਬਾਈ ਕੋਈ ਮੂਹਰੇ ਆ ਜਾਣਾ ਹੁੰਦਾ ਸਾਰਾ ਕੁਝ, ਠੀਕ ਹੈ ਨਾ ਗੱਲ।
ਸਹੀ ਆ।
ਦੁੱਧ ਖਰਾ ਦੁੱਧ ਵੱਛੀ ਪਾਊ ਬਾਈ ਤੇਈ ਕਿਲੋ ਯਾਰ, ਵੀਹ ਪਲੱਸ ਹੋ ਗਏ ਚੱਲਣ ਵਾਲਾ ਜਾਨਵਰ ਆ।
ਹੂੰ ਸਹੀ ਆ,
ਫਿਰ ਮੈਂ ਵਾਰ-ਵਾਰ ਕਹਿਣਾ ਵੀ ਡੰਗਰ ਦੇਖਣ ਯੋਗ ਆ ਗਏ, ਕੋਈ ਫੁਟਕਲ ਗਾਣੀ ਹੋਊਗੀ ਵੀ ਛੋਟੀ ਹੋਊਗੀ ਹਨਾ।
ਸਹੀ ਆ।
ਬਾਕੀ ਯਾਰ ਜਾਇਆ ਵੇਖੀ ਕਿੰਨਾ ਪਿਆਰਾ ਯਾਰ, ਬਹੁਤ ਪਿਆਰਾ ਬੱਚਾ ਯਾਰ, ਜਿਹਦੇ ਘਰੇ ਆਪ ਵੀ ਚੰਗੀ ਹੈਗੀ ਭਾਗਾਂ ਵਾਲੀ।
ਹੂੰ ਵੱਛੀ ਬੜੀ ਪਿਆਰੀ ਹੈ ਹਨਾ। ਮੈਂ ਆਪ ਵੀ ਖੈਰ ਚੰਗੀ ਹੈ, ਫੇਸ ਫੂਸ ਦੇਖੀ ਲੈ, ਬਿਊਟੀ ਚੈੱਕ ਕਰ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ।
ਹਾਂ, ਥੋੜਾ ਜਿਹਾ ਪਸ਼ੂ ਆਇਆ ਨਾ ਬਈ ਝਾਂਜਰਾਂ ਝੁੰਜਰਾਂ ਹਜੇ ਮੈਂ ਪਾਈਆਂ ਨਹੀਂ, ਥੋੜੀ ਜਿਹੀ ਡਰਦੀ ਸੀਗੀ ਯਾਰ, ਕਿਉਂਕਿ ਤਾਜੀ ਸੂਈ ਆ ਨਾ, ਘਰ ਜਾਵਾਂਗੀ ਖੜੂਈ ਬੰਦਿਆਂ ਦੇ ਜਮਾ ਖੂੰਜੇ 'ਚ ਸੀਗੀ ਬੈੜ, ਕੱਲਾ ਹੀ ਜਾਨਵਰ ਰੱਖਿਆ ਹੋਇਆ ਸੀਗਾ।
ਹੂੰ ਸਹੀ ਗੱਲ ਆ ਬਾਈ। ਠੀਕ ਆ ਬਾਈ। ਹੂੰ
ਤੇ ਓਕੇ ਰਿਪੋਰਟਾਂ ਉਹਨਾਂ ਥਣਾ ਤੋਂ ਉਹਨਾਂ ਦੀ ਮੇਰੀ ਫੁੱਲ ਗਾਰੰਟੀ ਹੋਊਗੀ। ਇਹ ਬੰਦਾ ਇੱਥੋਂ ਆ ਕੇ ਕੋਈ ਉਹ ਲੱਗਦਾ ਵੀ ਉੱਨੀ ਇੱਕੀ ਬਾਈ ਯਾਰ ਹਨਾ, ਤੇ ਆਪਾਂ ਇਹ ਫੁੱਲ ਬੰਦੇ ਨੂੰ ਕਿਰਾਇਆ ਦੇ ਕੇ ਮੋੜਾਂਗੇ, ਜ਼ਿੰਮੇਵਾਰੀ ਹੋਊਗੀ ਗੱਲ ਦੀ, ਕਹਿਣ ਵਾਲਾ ਗੱਲ।
ਓਕੇ ਬਾਈ। ਹੂੰ ਠੀਕ ਆ ਬਾਈ। ਕੀ ਮੁੱਲ ਕੀ ਹੈ ਜਾਇਜ਼ ਖਿੱਚ ਕੇ?
ਜੇ ਤਾਂ ਬਾਈ ਯਾਰ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ, ਸੋਨੇ ਨੇ ਤਾਂ ਸੋਨੇ ਦੇ ਭਾਅ ਵਿਕਣਾ ਯਾਰ, ਠੀਕ ਆ।
ਸਹੀ ਹੈ ਬਾਈ।
ਮੁੱਲ ਕਰਾਉਣ ਨੂੰ ਕਰਾ ਲਾ ਬਾਈ ਲੱਖ, ਠੀਕ ਆ ਨਾ, ਕਰਾ ਲਾ ਸਵਾ ਲੱਖ, ਉਹ ਚੀਜ਼ ਦਾ ਫੁੱਲ ਕੋਈ ਫਾਇਦਾ ਨਹੀਂ।
ਹੂੰ ਹੂੰ ਠੀਕ ਆ ਬਾਈ। ਹੂੰ
ਨੱਬੇ ਹਜ਼ਾਰ ਚ ਵੀਰੇ ਛੋੜ ਹੋਊਗੀ।
ਠੀਕ ਆ।
ਇਹ ਗੱਲਾਂ ਨਹੀਂ ਹੋਣਗੀਆਂ ਵੀ ਜੇ ਨੱਬੇ ਮੰਗ ਲਾ ਜਾਂ ਸੱਤਰ ਪਝੱਤਰ ਹਜ਼ਾਰ ਦੀ ਬੈੱਡ ਦੇ ਦਾਂਗੇ, ਉਹ ਚੀਜ਼ ਨਹੀਂ ਹੋਊਗੀ, ਕਿਉਂਕਿ ਬਾਈ ਮੁੱਲ ਖਿੱਚ ਕੇ ਰੁਪਈਏ ਜਿਨ੍ਹਾਂ ਨੇ ਜਿਨ੍ਹਾਂ ਤੋਂ ਅਸੀਂ ਲਈ ਆ ਬਾਈ, ਠੀਕ ਆ ਨਾ ਗੱਲ।
ਹੂੰ ਠੀਕ ਆ,
ਤੇ ਬਾਈ ਵੀਡੀਓ ਉਹਨਾਂ ਨੇ ਵੀ ਦੇਖਣੀ ਹੈ, ਇੰਨਾ ਬਾਹਲਾ ਲੰਮੀ ਚੌੜੀ ਗੇਮ ਨਹੀਂ ਹੋਣੀ, ਪਰ ਡੰਗਰ ਹੋਊਗਾ ਟੌਪ ਕਲਾਸ ਦਾ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਦੁੱਧ ਵੀ ਮੈਂ ਖਿੱਚ ਕੇ ਵੀਹ ਕਿਲੋ ਬਾਈ ਕਿਲੋ ਤਾਂ ਕਿਹਾ ਵੀ ਅਗਲੇ ਨੂੰ ਐ ਨਾ ਲੱਗੇ ਉਹ ਪੁੱਤ ਪਰਾਂ ਓਏ, ਪੱਕੇ ਲੇਵੇ ਦੀ ਆ, ਸਾਰੀ ਉਮਰ ਵੱਛੀ ਨੂੰ ਮਸਟੈਟਸ ਨਹੀਂ ਹੁੰਦੀ ਬਾਈ, ਠੀਕ ਹੈ ਨਾ।
ਹੂੰ ਸਹੀ ਗੱਲ ਆ। ਹੂੰ ਨੱਬੇ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਕੋਠੇ ਜਿੱਡੀ ਬੈੜ, ਪਲੀ ਵੀ ਫੁੱਲ ਆ, ਸੂਈ ਸਵਾਈ ਆ, ਜੇਰ ਪਏਗੀ, ਬੱਚਾ ਬੱਚੀ ਆ, ਦੋ ਨਗ ਮਿਲ ਜਾਣੇ ਆ ਬਾਈ, ਦੋਨੇ ਟੌਪ ਦੇ ਆ ਕਹਿੰਦੇ ਬਾਈ।
ਬਾਈ। ਮੂੰਹ ਮਾ ਫੇਸ ਫੂਸ ਵੇਖ, ਬੰਦਿਆਂ ਨੇ ਯਾਰ ਸ਼ੌਂਕ ਨਹੀਂ ਸੀਮਨ ਲਵਾਇਆ ਸੀ, ਪਰ ਵਿਚਾਰਿਆਂ ਨੂੰ ਪਤਾ ਨਹੀਂ ਸੀ ਕਿਹੜਾ ਲਵਾਇਆ ਹੋਊ ਕਿਸੇ ਟੀਕੇ ਦੀ, ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਹੈ, ਕੋਈ ਵਰਲਡ ਵਾਈਡ ਦੀ, ਆਪਾਂ ਐਵੇਂ ਵੇਰਵਾ ਪਾ ਦਈਏ ਹਨਾ।
ਹੂੰ ਸਹੀ ਗੱਲ ਆ। ਹੂੰ ਤੇ ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਫੁੱਲ ਆਊਗੀ।
ਇੱਕ ਨੰਬਰ ਵੀਰੇ ਕ੍ਰਾਸ, ਮੈਂ ਕਹਣਾ ਚੋਣ ਲੱਗਾ ਡਾਹਣੇ ਵਰਗਾ ਡਾਕਟਰ।
ਠੀਕ ਆ ਬਾਈ।
ਹਾਂਜੀ
ਹੂੰ ਅੱਗੇ ਦੋ ਨੰਬਰ ਕਿਹੜਾ ਸੂਆ ਜੀ?
ਵੀਰੇ, ਦੂਜਾ ਸੂਆ, ਇਹਦੀ ਸਹੀ ਚਾਰ ਤਰੀਕ ਆ, ਮੇਰੇ ਕੋਲ ਆਈ ਨੂੰ ਨਾ ਹਫਤਾ ਹੋ ਗਿਆ।
ਹੂੰ ਠੀਕ ਆ, ਓਕੇ।
ਚਾਰੂ ਚੂਰੂ ਇੱਕ ਨੰਬਰ ਆ, ਚਾਰੇ ਵੀਰੇ ਥਾਣਾ ਨਿਖੜਵੇਂ ਪੂਰੇ ਗੈਪ ਤੇ, ਚਮਕ ਦਮਕ ਬੈਠਦੀ ਦੇਖ ਕਿੰਨੀ ਚੰਗੀ ਆ।
ਹੂੰ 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 ਫੇਸ ਫੂਸ ਬੜਾ ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ, ਕੱਦ ਬਰੀਟ, ਪਲੀ ਵੀ ਫੁੱਲ ਆ ਬਾਈ, ਚਾਰੂ ਫੁੱਲ ਆ।
ਲੇਵਾ ਲੂਆ ਡਾਕਟਰ ਇਹਦਾ ਵੀ ਬਹੁਤ ਚੰਗਾ, ਝੋਲ ਬਹੁਤ ਆ ਬੈੜ ਨੂੰ ਜਿੰਨੀ ਵੀ ਕਹਦੇ।
ਹੂੰ, ਕੱਚੀ ਕੱਚੀ ਆ ਗੱਲੀ ਕਿ ਨਹੀਂ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸਾ।
ਮੈਂ ਕਹਿੰਦਾ ਯਾਰ ਵੀ ਸੂਪੇ ਕੋਈ ਚੱਕਰ ਨਹੀਂ, ਅੱਜ ਸੂਪੇ ਬਣੀ ਬਥੇਰੀ ਆ, ਝੋਲ ਝਾਲ ਇੰਨੀ ਚੰਗੀ ਆ ਜਿੰਨੀ ਵੀ ਕਹਦੇ, ਜਾਨ ਵਾਲੀ ਪਲੀ ਜੁੜੀ ਚੋਣ ਥਣ ਥੁਣ ਬਾਹਲੇ ਚੰਗੇ ਸੱਤ ਤਿੰਨਾਂ ਦੇ ਵਿਚਾਰੀਆਂ ਦੇ।
ਸਹੀ ਆ। ਹੂੰ, ਸਹੀ ਆ, ਸਹੀ ਗੱਲ ਆ ਬਾਈ, ਕਿਆ ਬਾਤ।
ਹਾਂ, ਓਕੇ ਰਿਪੋਰਟਾਂ ਆਉਣਗੀਆਂ ਐਤਕੀ, ਡੰਗਰ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਚੰਗੇ ਆ ਸਾਰੇ।
ਹਾਂ, ਪਲੀ ਵੀ ਬਹੁਤ ਆ ਬੈੜ।
ਬਾਕੀ ਹੋਰ ਦੰਦਾਂ ਦੀਆਂ ਕੰਨੀਆਂ ਵੀ ਖੜੀਆਂ ਬਈ।
ਓਕੇ ਬਾਈ,
ਇਹਦਾ ਜਿਹਦਾ ਆਪਾਂ ਦੇਖਣਾ ਉਹਨੂੰ ਕਿਹਾ ਜਾਂਦਾ ਹੁੰਦਾ, ਜਿਹਦਾ ਨਹੀਂ ਦੇਖਿਆ ਉਹਨੂੰ ਨਹੀਂ ਕਿਹਾ ਜਾਂਦਾ।
ਸਹੀ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਡਾਕਟਰ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਯਾਰ, ਇਹਦਾ ਪਚਾਸੀ ਹਜ਼ਾਰ ਦੀ ਵੱਛੀ ਦੇਵਾਂਗੇ ਬਈ।
ਹੂੰ, ਚੱਕ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ।
ਬਈ ਪਤਾ ਗੱਲ ਕੀ ਆ ਯਾਰ, ਚੀਜ਼ਾਂ ਦੇ ਰੁਪਈਏ ਲੱਗਦੇ ਆਗੇ ਹਨਾ, ਜੇ ਚੀਜ਼ ਚੰਗੀ ਆ ਤਾਂ ਵੀਰੇ ਰੁਪਈਆ ਲੱਗਣਾ।
ਸਹੀ ਆ।
ਹੁਣ ਪਤਾ ਬਈ ਪੰਜਾਹ ਸੱਠ ਹਜ਼ਾਰ ਚ ਤਾਂ ਕੁਛ ਨਹੀਂ ਹੁੰਦਾ ਵੀਰੇ ਯਾਰ, ਠੀਕ ਆ, ਆਪਣੀਆਂ ਵੀ ਲਈਆਂ, ਆਪਣੀ ਕਿਹੜਾ ਕੋਈ ਘਰ ਜਾਮਾ ਯਾਰ ਹਨਾ।
ਹੂੰ, ਸਹੀ ਗੱਲ ਆ ਬਾਈ, ਸਹੀ। ਹੂੰ,
ਚੰਗੀ ਚੀਜ਼ ਸੋਨੇ ਦਾ ਵੀਰੇ ਸੋਨੇ ਭਾਅ ਵਿਕਣਾ।
ਸਹੀ ਗੱਲ ਆ। ਲੇਵਾ ਬਹੁਤ ਆ ਯਾਰ ਹਨਾ, ਮਗਰ ਮੂਹਰਲਾ ਲੇਵਾ, ਮੁੱਠੀ ਵਾਲਾ ਥਣ, ਫੇਸ ਬਿਊਟੀ।
ਮੈਂ ਕਹਿੰਦਾ ਬਾਈ ਦੱਸੂਗੀ, ਖੜਨੀ ਖੁੜਨੀ ਬੈਠਦੀ ਬਹੁਤ ਚੰਗੀ ਆ ਗਈ, ਠੀਕ ਆ ਨਾ ਗੱਲ, ਜਾਨ ਜਿੰਦ ਵਾਲੀ ਵੱਛੀ ਹੈਗੀ, ਕੋਈ ਉਹ ਜਿਹੀ ਗੱਲ ਨਹੀਂ ਹੋਈ।
ਸਹੀ ਗੱਲ। ਹੂੰ, ਸਹੀ ਗੱਲ ਆ।
ਹਾਂਜੀ ਬਾਈ, ਹੁਣ ਪਚਾਸੀ ਹਜ਼ਾਰ ਚ ਆਉਂਦਾ ਵੀ ਕੁਛ ਨਹੀਂ ਯਾਰ, ਠੀਕ ਆ ਨਾ ਗੱਲ।
ਮੁੱਲ ਵੀ ਉਸ ਹਿਸਾਬ ਨਾਲ ਜਾਇਜ਼ ਹੀ ਹੈ। ਹੂੰ, ਅੱਗੇ ਬਾਈ ਲਾਸਟ ਡਾਇਮੰਡ ਪੀਸ ਬਾਈ, ਲੈ ਮਸਾਂ ਹੀ ਦਿੰਦੇ ਹੋ ਬਾਈ।
ਡਾਕਟਰ ਪਹਿਲਾਂ ਤਾਂ ਕੱਦ ਬੈਠ ਦੇਖ ਲਾ, ਇੱਥੋਂ ਮੈਂ ਮੇਰੀ ਧੌਣ ਹੀ ਦਿੰਦੀ ਹੋਊਗੀ ਮਾੜੀ ਮੋਟੀ, ਠੀਕ ਹੈ ਨਾ ਗੱਲ।
ਹਾਂ, ਕਿਆ ਬਾਤ ਹੈ।
ਵੀਰੇ ਚੀਜ਼ ਆ, ਦਿਲ ਖੋਲ ਕੇ ਰੁਪਈਏ ਲਾਏ ਆ, ਠੀਕ ਆ, ਫਾਰਮ ਦੀ ਵੈੜ ਆ, ਫੁੱਲ ਵੱਡੀ ਆ, ਬਾਕੀ ਗਰਮੀ ਦਾ ਓਰੀਜਨਲ ਤੋਹਫਾ, ਠੀਕ ਹੈ ਨਾ ਗੱਲ।
ਹੂੰ, ਠੀਕ ਆ। ਹੂੰ ਹੂੰ, ਠੀਕ ਆ।
ਤੇ ਦਿਨ ਵੀਰੇ ਇਹਦੇ ਯਾਰ ਮਤਲਬ ਉਹਦਾ ਸੱਤ ਤਰੀਕ ਨੂੰ ਦੱਸਿਆ ਆਪਾਂ ਨੂੰ, ਆਪਣੀ ਲਈ ਵੀ ਕਿਹੜਾ ਕੋਈ ਘਰ ਦੀ ਆ ਹਨਾ ਭਾਗਾਂ ਵਾਲੀ, ਠੀਕ ਹੈ ਨਾ।
ਦਿਨ ਕਿੰਨੇ ਲਊ? ਠੀਕ ਆ। ਹੂੰ, ਸਹੀ ਆ ਬਾਈ। ਹੂੰ,
ਤੇ ਦਿਨ ਦੋ ਚਾਰ ਲੈ ਵੀ ਸਕਦੀ ਆ ਹਨਾ, ਦੋ ਚਾਰ ਦਿਨਾਂ ਬਾਹਲੇ ਦੋ ਚਾਰ ਦਿਨ ਹੀ ਲੂ, ਬਾਹਲੇ ਦਿਨ ਨਹੀਂ ਰਹਿੰਦੀ ਬਾਈ, ਠੀਕ ਆ।
ਠੀਕ ਆ। ਬਾਹਲੇ ਨਹੀਂ ਲੈਂਦੀ, ਸਹੀ ਗੱਲ ਆ।
ਤੂੰ ਵੀ ਵੱਛੀ ਤੇ
ਫੇਸ ਦੀ ਬਿਊਟੀ ਕਮਾਲ, ਫੁੱਲ ਕੱਦ, ਫੁੱਲ ਬਰੀਡ, ਫਲੀ ਵੀ ਬਾਹਲੀ ਆ ਯਾਰ।
ਇੱਕ ਨੰਬਰ ਆ ਬਾਈ, ਕੋਠੇ ਜਿੱਡੀ ਵੱਛੀ ਆ ਗਈ, ਪਲੀ ਜੁੜੀ ਕੱਦ ਵੱਡ ਵਜਣ ਬੁਜਣ, ਕਾਹਨੂੰ ਗੱਲਾਂ ਕਰਦਾ ਫਿਰ
ਹੂੰ, ਕਾਹਨੂੰ ਗੱਲਾਂ ਕਰਦਾ। ਥਣ ਵੀ ਬੜਾ ਕਮਾਲ ਦਾ ਯਾਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਚੀਜ਼ਾਂ ਬਾਈ ਯਾਰ। ਕਾਫੀ ਕਲਰ ਆ ਬਾਈ। ਤੇ ਹਾਂ ਵੀਰੇ ਹਜੇ ਸਪੇਸ ਪਈ ਆ, ਠੀਕ ਆ, ਐਨੀ ਦੇਵਤੀ ਗਾਂ ਜਿੰਨੀ ਵੀ ਕਹਦੇ ਯਾਰ।
ਕੱਚੀ ਆ ਉਹਦੀ ਦੋ ਚਾਰ ਦਿਨਾਂ ਦੀ ਬਸ। ਲੈ ਦੇ ਸਾਰੀਆਂ ਢਿੱਲਾਂ। ਹੂੰ,
ਦੋਨੇ ਪਾਸੇ ਬਹਿ ਕੇ ਰੱਸਾ ਛੱਡ ਦੇ ਉੱਤੇ, ਠੀਕ ਆ, ਦੋਨੇ ਪਾਸੇ ਬਹਿ ਜਾ ਛੱਡ ਦੇ।
ਠੀਕ ਆ। ਹੂੰ, ਥਣ ਦੇਖ ਲੱਗਿਆ ਹਨਾ।
ਤੇ ਮੈਂ ਕਹਿੰਦਾ ਯਾਰ ਇੱਕ ਨੰਬਰ ਆ, ਠੀਕ ਆ, ਦੋਨੇ ਪਾਸੇ ਬਹਿ ਕੇ ਭਾਵੇਂ ਦੋਨੇ ਪਾਸੇ ਚਵਾਈ ਹੁੰਦੀ ਸੀ ਇਹਨਾਂ ਦੀ, ਠੀਕ ਆ ਨਾ, ਇੱਕ ਨੰਬਰ ਆ।
ਹੂੰ, ਠੰਡੀ ਦੇਖ ਲੈ, ਰੱਸਾ ਸੜਤਾ ਧੌਣ ਤੇ, ਜਿੱਧਰਲੀ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਮਤਲਬ ਮੇਰਾ ਮੈਨੂੰ ਪਤਾ ਮਾੜਾ ਮੋਟਾ ਸੈਰ ਸੂਰੀ ਦਿੰਦਾ ਉਹ, ਐਡਾ ਐਡੀ ਐਡੀ ਵੱਡੀ ਵੱਛੀ ਹੈਗੀ ਫੁੱਲ ਯਾਰ।
ਸਹੀ ਗੱਲ, ਕੱਦ ਬਹੁਤ ਆ, ਸਹੀ ਗੱਲ ਆ।
ਮੈਂ ਕਹਿੰਦਾ ਸਾਰੇ ਪਾਸੇ ਪਰੋਈ ਵੀ ਹੈ ਬਾਈ ਯਾਰ, ਕਹਿਣ ਨੂੰ ਜੋ ਮਰਜ਼ੀ ਕਹਿ ਲਾ, ਠੀਕ ਹੈ ਨਾ ਗੱਲ ਹਨਾ, ਪਰ ਚੀਜ਼ ਆ ਵੀਰੇ, ਚੀਜ਼ ਤੇ ਤਾਂ ਰੁਪਈਏ ਲੱਗਣੇ ਇੱਕ ਮਿੰਟ ਬਾਈ।
ਹੂੰ, ਸਹੀ ਗੱਲ ਆ ਬਈ। ਹੂੰ, ਨਾੜਾ ਨੂੜਾ ਫੁੱਲ ਆ ਹਨਾ ਇੱਧਰ।
ਬਹੁਤ ਮਿਲਕ ਮੇਨਸ ਦੇ ਕਿੰਨੀ ਚੰਗੀ ਆ ਵੈੜ ਦੀ, ਥਣ ਕਿਹੋ ਜਿਹਾ ਲੱਗਿਆ, ਚਾਰੇ ਥਾਣਾ ਫਿੱਟ ਫਿੱਟ ਲੇਵਾ ਪਿਆ, ਹਜੇ ਤਾਂ ਵੀ ਹੁਣੀ ਪੱਠੇ ਪਾਇਆ, ਲੱਕਾ ਲੁੱਕਾ ਨਹੀਂ ਚੱਕਿਆ ਵੈੜ ਨੇ, ਤੇ ਦੱਸੂਗੀ ਯਾਰ।
ਹੂੰ, ਕਿਆ ਬਾਤ, ਫਿੱਟ ਫਿੱਟ ਲੇਵਾ ਪਿਆ ਹਨਾ। ਹੂੰ, ਸਹੀ ਆ।
ਮੋੜ ਓਏ
ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਯਾਰ ਮੁੱਲ ਕਰਾਉਣ ਨੂੰ ਤਾਂ ਇਹੋ ਜੀ ਬੈਠਦਾ ਹੌਲੀ ਹੌਲੀ ਹੌਲੀ। ਮੁੱਲ ਕਰਾਉਣ ਨੂੰ ਤਾਂ ਬਈ ਯਾਰ ਇੱਕ ਦਸ ਕਰਾ ਲਾ, ਸਵਾਲ ਕਰਾ ਲਾ, ਲੱਖ ਰੁਪਏ ਦੇ ਵਿੱਚ ਮਾਨਤਾਨ ਕਰ ਦਾਂਗੇ ਵੀਰੇ।
ਹੂੰ ਠੀਕ ਆ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਜਾਓ ਬਾਈ, ਕਹਿੰਦਾ ਲੱਖ ਰੁਪਏ ਚੋਂ ਮਾਨਤਾਨ ਜਿਹੜਾ ਕਰ ਦਿਆਂਗੇ।
ਚੀਜ਼ਾਂ ਯਾਰ। ਚੱਲ ਪੁੱਤ ਓਏ, ਚੱਲ ਬੇਟਾ ਚੱਲ।
ਪਰ ਇੱਕ ਚੀਜ਼ ਆ ਬਾਈ ਹਨਾ, ਐਡਾ ਕੱਦ, ਇੰਨਾ ਚੰਗਾ ਥਣ, ਇੰਨਾ ਫਿੱਟ ਲੇਵਾ ਨਹੀਂ ਛੇਤੀ ਲੱਗਦਾ ਕਿਤੇ।
ਬਈ ਯਾਰ ਮਨ ਵੀਰੇ ਨਹੀਂ ਲੱਗਦਾ ਯਾਰ, ਇਹਦਾ ਕੋਈ ਟਾਮ ਹੀ ਹੁੰਦੀ ਆ ਭਾਗਾਂ ਵਾਲੀ, ਕੋਈ ਸਾਲ ਛੇ ਮਹੀਨਿਆਂ ਚ, ਠੀਕ ਆ ਨਾ।
ਹੂੰ ਸਹੀ ਗੱਲ।
ਇਹ
ਬਾਕੀ ਆਏ ਨਹੀਂ ਹੈਗਾ ਵੀ ਗਰਮੀ 'ਚ ਜੀਭ ਜੀ ਕੱਢੀ ਫਿਰ ਹਨਾ।
ਨੌ ਵੀਰੇ ਗਾਈਆਂ ਤਿੰਨੇ ਹੀ ਕ੍ਰੋਸ ਆ ਯਾਰ ਹਨਾ, ਕੋਈ ਆਪਾਂ ਵਾਲੀ ਜਾਤ ਵਾਲੀ ਗਾਂ ਲੈਂਦੇ ਨਹੀਂ, ਹੁਣ ਆਪਾਂ ਨੂੰ ਵੀ ਪਤਾ ਹੈਗਾ, ਪਰ ਉਹ ਗੱਲਾਂ ਨਹੀਂ ਹੋਣੀਆਂ।
ਹੂੰ ਹੂੰ ਸਹੀ ਗੱਲ ਆ।
ਚੀਜ਼ਾਂ ਦੇ ਰੁਪਈਏ ਲੱਗਦੇ ਆ। ਪਿੰਡਾ ਦੇਖ ਕਿੰਨਾ ਚੰਗਾ, ਥਣ ਦਾ ਸਾਈਜ਼ ਕਿੰਨਾ ਸੋਹਣਾ, ਠੀਕ ਹੈ ਨਾ।
ਲੈ ਬਾਈ ਠੰਡੀ ਫੁੱਲ। ਹੂੰ
ਤੇ ਅੱਜ ਤਾਂ ਚਾਰ ਹੀ ਥਣ ਆ ਬਾਈ, ਕੋਈ ਉਹ ਨਹੀਂਗਾ, ਠੀਕ ਹੈ ਨਾ।
ਸਹੀ ਗੱਲ ਆ। ਲੈ
ਪੂਰੇ ਮੁੱਠੀ ਵਾਲਾ ਸਾਫ ਸੁਥਰੇ ਥਣ ਆ ਤੇ ਮਿਲਕ ਵੇਨਸ ਦੇ ਪੈਪ ਦੇਖ, ਦੁੱਧ ਵਾਲੀ ਕਿੰਨੀ ਮੋਟੀ ਲੱਗੀ ਹੋਈ ਹੈ।
ਹੂੰ ਸਹੀ ਗੱਲ ਆ। ਵੱਡੀ ਨਾੜ ਦੇ ਕਿੰਨੀ ਚੰਗੀ ਆ ਹਨਾ, ਬਰੀਟ ਇੱਕ ਨੰਬਰ, ਥਣ ਇੱਕ ਨੰਬਰ, ਫੁੱਲ ਕੱਦ।
ਹਾਂ ਚੀਜ਼ਾਂ ਬਾਈ ਯਾਰ, ਚੀਜ਼ ਤੇ ਰੁਪਈਏ ਵੀਰੇ ਲੱਗਣੇ ਆ, ਸੋਹਣੇ ਨੇ ਸੋਹਣੇ ਭਾਈ ਵੇ ਮੇਰੇ ਮੇਰਾ ਵਿਕਣਾ, ਠੀਕ ਆ।
ਹੂੰ ਸਹੀ ਗੱਲ ਆ।
ਵੇ ਕਿੱਡਾ ਕੱਦ, ਬੈੱਡ ਵਜਣਾ ਪੈਣਾ, ਬੁੱਤ ਕਿੱਡਾ, ਦੁੱਧ ਅਗਲਾ ਯਕੀਨ ਮੰਨੇ ਨਾ ਮੰਨੇ, ਤੀਹ ਬੱਤੀ ਕਿਲੋ ਦੁੱਧ ਪਾਊਗੀ ਵੱਛੀ ਯਾਰ।
ਹੂੰ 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 ਸਹੀ ਆ ਬਾਈ, ਸਹੀ ਹੈ।
ਪਾਇਆ ਵਾ ਬਾਈ ਯਾਰ, ਆਪਾਂ ਉਹਨਾਂ ਹੀ ਦੱਸਿਆ, ਕਹਿਣ ਨੂੰ ਮੈਂ ਚਾਲੀ ਕਿਲੋ ਕਹੋ ਜੀ ਦਾ ਫਾਇਦਾ ਨਹੀਂ, ਪਰ ਜਿੰਨਾ ਸਾਨੂੰ ਦੱਸਿਆ ਗਿਆ ਹਨਾ, ਅਠਾਈ ਤੀਹ ਕਿਲੋ ਦੁੱਧ ਦੱਸਿਆ ਗਿਆ, ਤੀਹ ਕਿਲੋ ਦੀ ਆਪਾਂ ਵੀ ਕਹਾਂਗੇ, ਜਿੰਨਾ ਕੁ ਦੱਸਿਆ ਤੀਹ ਕਿਲੋ ਦੁੱਧ ਦੇ ਦੂਗੀ ਬੈਠ ਖਰੀ।
ਹੂੰ ਸਹੀ ਹੈ। ਹੂੰ ਠੀਕ ਹੈ, ਠੀਕ
ਹੁਣ ਇਹਨੇ ਤੀਹ ਕਿਲੋ ਕੱਢਿਆ, ਹੋਰ ਕੱਢੂ ਵੀ ਕਿਹੜੀ।
ਸਹੀ ਗੱਲ ਆ ਬਈ। ਨਾਗ ਸੀ ਭਰਾ ਕੋਲੇ ਬਈ ਤਿੰਨ, ਤਿੰਨੇ ਟੌਪ ਦੇ ਆ। ਕਿਸੇ ਵੀਰ ਨੂੰ ਕੋਈ ਵੀ ਨਾਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।